ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਸੀਗੇ ਮੋਗਾ ਦੇ ਮੇਨ ਬਾਜ਼ਾਰ ਵਿੱਚ ਸਥਿਤ ਬੀਬੀ ਕਾਹਨ ਕੌਰ ਗੁਰਦੁਆਰੇ, ਜਿੱਥੇ ਕਿ ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੋਸਾਇਟੀ ਵੱਲੋਂ ਕੈਂਪ ਲਗਾਇਆ ਗਿਆ ਹੈ ਤੇ ਇਹ ਕੈਂਪ ਕਾਫੀ ਵੱਡਾ ਹੈ, ਜਿੱਥੇ ਕਿ ਮੋਗੇ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਲੋਕ ਆ ਕੇ ਆਪਦਾ ਖੂਨਦਾਨ ਕਰ ਰਹੇ ਨੇ। ਤੇ ਆਪਾਂ ਚੱਲ ਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਉਹਨਾਂ ਦਾ ਮੇਨ ਮਕਸਦ ਕੀ ਹੈ ਕਿ ਉਹ ਜਿਹੜਾ ਬਲੱਡ ਡੋਨੇਟ ਕਰਵਾ ਰਹੇ ਨੇ ਲੋਕਾਂ ਦਾ ਤੇ ਇਸ ਨਾਲ ਲੋਕਾਂ ਨੂੰ ਕੀ ਫਾਇਦਾ ਹੋਵੇਗਾ। ਸਰ, ਤੁਹਾਡਾ ਨਾਮ?
ਜਸਪ੍ਰੀਤ ਸਿੰਘ ਟੱਕਰ।
ਸਰ, ਜਿਵੇਂ ਤੁਸੀਂ ਅੱਜ ਮੋਗੇ 'ਚ ਬਲੱਡ ਡੋਨੇਟ ਕਰ ਰਹੇ ਹੋ, ਤੁਸੀਂ ਅੱਜ ਦਾ ਜਿਹੜਾ ਯੂਥ ਆ ਜਿਹੜਾ ਬਲੱਡ ਡੋਨੇਟ ਨਹੀਂ ਕਰਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਤਾਂ ਆਪਣੀ ਬਾਡੀ ਦੀ ਪਿਓਰਿਟੀ ਵਾਸਤੇ ਬਹੁਤ ਜ਼ਰੂਰੀ ਹੈ। ਜੇ ਤੁਸੀਂ ਬਲੱਡ ਡੋਨੇਟ ਕਰੋਗੇ, ਇਹ ਤੁਹਾਡੇ ਓਵਰਆਲ ਬਾਡੀ ਦੇ ਫੰਕਸ਼ਨਿੰਗ ਵਾਸਤੇ ਬਹੁਤ ਜ਼ਰੂਰੀ ਹੈ। ਇਸ ਲਈ ਅਸੀਂ ਤਾਂ ਰੈਗੂਲਰਲੀ ਡੋਨੇਟ ਕਰਦੇ ਐਵਰੀ 6 ਮੰਥਸ। ਐਵਰੀ 3 ਮੰਥਸ ਤੋਂ ਬਾਅਦ ਤੁਹਾਡਾ ਖੂਨ ਉਨਾ ਹੀ ਪੂਰਾ ਹੋ ਜਾਂਦਾ ਜਿੰਨਾ ਤੁਹਾਡੀ ਬਾਡੀ ਨੂੰ ਚਾਹੀਦਾ ਹੁੰਦਾ। ਈਵਨ ਐਡਿਕੁਏਟ ਹੀ ਹੁੰਦਾ। ਜੇ ਤੁਸੀਂ ਖੂਨ ਦਾਨ ਕਰੋਗੇ, ਉਹਦਾ ਬੈਨੀਫਿਟ ਹੀ ਹੈ ਤੁਹਾਡੀ ਬਾਡੀ ਨੂੰ।
ਸਰ, ਜਿਵੇਂ ਤੁਸੀਂ ਬਲੱਡ ਡੋਨੇਟ ਕਰ ਰਹੇ ਹੋ, ਇਸ ਤੋਂ ਬਾਅਦ ਤੁਹਾਨੂੰ ਕੋਈ ਵੀਕਨੈਸ ਵਗੈਰਾ, ਕਿਉਂਕਿ ਅੱਜ ਦੇ ਯੂਥ ਨੂੰ ਜ਼ਿਆਦਾਤਰ ਇਹੀ ਡਰ ਹੁੰਦਾ ਵਾ ਕਿ ਅਸੀਂ ਆਪਣਾ ਖੂਨ ਕਢਵਾਵਾਂਗੇ ਤਾਂ ਸਾਨੂੰ ਕਮਜ਼ੋਰੀ ਦਾ ਸਾਹਮਣਾ ਕਰਨਾ ਪਵੇਗਾ।
ਨਹੀਂ, ਮੈਂ 10ਵੀਂ 12ਵੀਂ ਵਾਰੀ ਖੂਨਦਾਨ ਕੀਤਾ, ਐਵੇਂ ਤਾਂ ਕੋਈ ਦਿੱਕਤ ਨਹੀਂ ਹੈ। ਬਸ ਥੋੜੀ ਡਾਈਟ ਨੂੰ ਸਟਰੋਂਗ ਰੱਖੋ ਵੀ ਉਸ ਤੋਂ ਬਾਅਦ ਬਨਾਨਾ ਸ਼ੇਕ ਵਗੈਰਾ ਨਾਲ ਐਗਜ਼ ਲੈ ਲਓ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਮੈਨੂੰ ਤਾਂ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਮੋਗਾ ਵਿੱਚ ਅੱਜ ਐਡਾ ਵੱਡਾ ਬਲੱਡ ਡੋਨੇਸ਼ਨ ਆਰਗੇਨਾਈਜ਼ ਕੀਤਾ ਕੈਂਪ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ। ਸ਼ਹੀਦ ਬਲੱਡ ਸੇਵਾ ਸੁਸਾਇਟੀ ਵੱਲੋਂ ਇਹ 8ਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਬੀਬੀ ਕਾਹਨ ਕੌਰ ਦੇ ਗੁਰਦੁਆਰਾ ਸਾਹਿਬ, ਕਿਉਂਕਿ ਇਹ ਖੂਨਦਾਨ ਇੰਨੀ ਮਹਾਦਾਨ ਮੈਂ ਇਹ ਕਹਿ ਸਕਦਾ ਵਾਂ, ਜਿਹੜੇ ਕਿ ਸਾਡੇ ਲੋੜਵੰਦ ਭੈਣ ਭਰਾ ਪਿੰਡਾਂ ਦੀਆਂ ਜਿਹੜੀਆਂ ਸੰਗਤਾਂ ਜਾਂ ਹੋਰ ਸ਼ਹਿਰਾਂ ਦੀਆਂ ਸੰਗਤਾਂ ਜਿਹੜੀ ਕਿ ਮੋਗੇ ਸ਼ਹਿਰ ਦੇ ਵਿੱਚ ਇਲਾਜ ਕਰਾਉਣ ਵਾਸਤੇ, ਕਿਉਂਕਿ ਇੱਕ ਲੋੜਵੰਦ ਸ਼ਬਦ ਕਹਿਣਾ ਬੜਾ ਸੌਖਾ, ਪਰ ਜਿਸ ਤਨ ਬੀਤੇ ਉਹੀ ਜਾਣੇ ਜਾਂ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਕਿਉਂਕਿ ਜਿਸ ਤੇ ਬੀਤਦੀ ਆ ਤੇ ਫਿਰ ਉਹੀ ਜਾਣਦਾ। ਜਦੋਂ ਫਿਰ ਬਲੱਡ ਸੇਵਾ ਸੁਸਾਇਟੀ ਜਿਹੜੀ ਇੱਥੇ ਮੋਗੇ ਸ਼ਹਿਰ ਦੇ ਵਿੱਚ ਇੰਨੀਆਂ ਵੱਡੀਆਂ ਸੇਵਾਵਾਂ ਦੇ ਰਹੀ ਆ, ਮੈਂ ਸਮਝਦਾ ਅਸੀਂ ਮਾਣ ਮਹਿਸੂਸ ਕਰਦੇ ਹਾਂ। ਅਸੀਂ ਵੀ ਇੱਕ ਮੋਗੇ ਸ਼ਹਿਰ ਦੇ ਅੰਸ਼ ਹਾਂ। ਮੋਗੇ ਸ਼ਹਿਰ ਦੇ ਡਿਵੈਲਪਮੈਂਟ ਵਾਸਤੇ ਜਾਂ ਕਹਿ ਲਓ ਹੋਰ ਵੀ ਧਾਰਮਿਕ ਅਤੇ ਸਮਾਜਿਕ ਸੰਸਥਾ ਵਿੱਚ ਜਿੱਥੇ ਸਾਡਾ ਵੱਖ-ਵੱਖ ਯੋਗਦਾਨ ਆ, ਅੱਜ ਜਿਹੜਾ ਕਿ ਸ਼ਹੀਦ ਭਗਤ ਬਲੱਡ ਸੇਵਾ ਸੁਸਾਇਟੀ ਵੱਲੋਂ 8ਵਾਂ ਜਿਹੜਾ ਖੂਨਦਾਨ ਕੈਂਪ ਲਗਾਇਆ, ਬਹੁਤ ਸ਼ਲਾਘਾਯੋਗ ਆ, ਕਿਉਂਕਿ ਇਹ ਜਿਹੇ ਜੇ ਕੈਂਪ ਲਗਾਉਣੇ ਚਾਹੀਦੇ ਆ, ਉਹ ਲੋੜਵੰਦਾਂ ਦੀ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਜਦੋਂ ਲੋੜਵੰਦਾਂ ਦੀ ਆਪਾਂ ਮਦਦ ਕਰਦੇ ਹਾਂ, ਚਾਹੇ ਉਹ ਪੈਸੇ ਨਾਲ ਹੋਵੇ ਤੇ ਚਾਹੇ ਖੂਨਦਾਨ ਦੀ ਗੱਲ ਕਰੀਏ, ਜਦੋਂ ਖੂਨਦਾਨ ਕਰਕੇ ਉਸ ਭੈਣ ਨੂੰ, ਉਸ ਵੀਰ ਨੂੰ, ਜੇ ਕਿਉਂ ਖਾਸ ਕਰਕੇ ਜੋ ਡਿਲੀਵਰੀ ਹੁੰਦੀ ਆ, ਬੱਚਾ ਹੋਣ ਵਾਲਾ ਹੁੰਦਾ, ਕਿਉਂਕਿ ਕਈ ਸਾਡੇ ਭੈਣ ਭਰਾ ਵਾ, ਉਦੋਂ ਉਹਨਾਂ ਨੂੰ ਬਲੱਡ ਨਹੀਂ ਮਿਲਦਾ ਤੇ ਪਰ ਉਹ ਜਿਹੜੇ ਕਿ ਲੋੜਵੰਦ ਹੁੰਦੇ ਆ, ਕਿਉਂਕਿ ਪਿੰਡਾਂ ਦੇ ਵਿੱਚੋਂ ਨਿਕਲੇ ਹੁੰਦੇ ਜਾਂ ਹੋਰ ਜਿਨ੍ਹਾਂ ਵਿਚਾਰਿਆਂ ਨੂੰ ਕੋਈ ਪਤਾ ਨਹੀਂ ਹੁੰਦਾ, ਫਿਰ ਉਹ ਜੀਆਂ ਇਹ ਜਿਹੜੀਆਂ ਕਿ ਸੰਸਥਾ ਹੁੰਦੀਆਂ, ਜਦੋਂ ਉਹਨਾਂ ਦੀਆਂ ਬਾਹਾਂ ਫੜ ਲੈਂਦੇ ਆ ਸਾਡੇ ਭਰਾ, ਤੇ ਉਹਨਾਂ ਦੇ ਇੱਕ ਆਸ਼ੀਰਵਾਦ ਜਿਹੜੀਆਂ ਕਿ ਉਹ ਕੁੱਲਾਂ ਤਾਰ ਦਿੰਦੀਆਂ। ਇਸੇ ਕਰਕੇ ਜਿਹੜਾ ਕਿ ਖੂਨਦਾਨ ਮਹਾਂਦਾਨ ਮੈਂ ਕਹਿੰਦਾ ਕਰਨਾ ਚਾਹੀਦਾ। ਜਿੱਥੇ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਮੋਗੇ ਸ਼ਹਿਰ ਦੀਆਂ ਅੱਜ ਬੀਬੀ ਕਾਹਨ ਕੌਰ ਗੁਰਦੁਆਰਾ ਸਾਹਿਬ ਖੂਨਦਾਨ ਕਰ ਰਹੀਆਂ, ਬਹੁਤ ਸ਼ਲਾਘਾਯੋਗ ਕੰਮ ਆ। ਤੇ ਮੈਂ ਸਮਝਦਾ ਵੀ ਜਿਹੜੇ ਖਾਸ ਕਰਕੇ ਜਿਹੜੇ ਨੌਜਵਾਨ ਸਾਡੇ ਬੱਚੇ ਆ, ਭੈਣ ਭਰਾ ਸਾਡੇ, ਉਹਨਾਂ ਨੂੰ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਖੂਨਦਾਨ ਕਰਨ ਨਾਲ ਇੱਕ ਤਾਂ ਨਵੇਂ ਸੈੱਲ ਬਣਦੇ ਆ, ਸਰੀਰ ਬਿਮਾਰੀ ਤੋਂ ਰਹਿਤ ਹੁੰਦਾ ਆ ਤੇ ਨਵੇਂ ਜਿਹੜੇ ਕਿ ਸੈੱਲ ਬਣਦੇ ਆ। ਇਹ ਬਹੁਤ ਸ਼ਲਾਘਾਯੋਗ ਕੰਮ ਕੀਤਾ ਜਿਹੜਾ ਕਿ ਇਹਨਾਂ ਨੇ ਕੀਤਾ ਜੀ।
ਤੇ ਸਰ, ਜਿਹੜੇ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਲੋਕ ਨੇ ਜਿਹੜੇ ਖੂਨਦਾਨ ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਦੇ ਮਨ 'ਚ ਕਈਆਂ ਦੇ ਤਾਂ ਸਾਡੇ ਭੈਣ ਭਰਾ ਵਾ ਜਿਹੜੇ ਜੇ ਨੌਜਵਾਨ ਵੀਰ ਆ, ਉਹਨਾਂ ਦੇ ਮਨ 'ਚ ਕਈ ਵਾਰੀ ਡਰ ਹੀ ਆ ਵੀ ਖੂਨਦਾਨ ਕਰਕੇ ਪਤਾ ਨਹੀਂ ਕੀ ਹੋ ਜਾਊਗਾ। ਜਦੋਂ ਇੱਕ ਖੂਨਦਾਨ ਕੋਈ ਵੀ ਭੈਣ ਕਰਦੀ ਆ ਜਾਂ ਨੌਜਵਾਨ ਬੱਚਾ ਕਰਦਾ, ਤੇ ਉਹ ਜਦੋਂ ਖੂਨਦਾਨ ਕਰਕੇ ਮੈਂ ਸਮਝਦਾ ਵਾ ਉਹ ਐਕਟਿਵ ਹੁੰਦਾ ਸਗੋਂ ਦੀ। ਐਕਟਿਵ ਹੋਣ ਦੀ ਵਜ੍ਹਾ ਨਾਲ ਜਿਹੜੇ ਕਿ ਵੱਡੀ ਤਾਂ ਗੱਲ ਜਦੋਂ ਕਿ ਖੂਨ ਦਾਨ ਕਰਦਾ, ਉਹਦੇ ਜਿਹੜੇ ਕਿ ਸੈਂਪਲ ਜਦੋਂ ਭਰਿਆ ਜਾਂਦਾ ਵਾ, ਉਹਦੇ ਟੈਸਟ ਫ੍ਰੀ ਹੋ ਕੋਸਟ ਹੋ ਜਾਣੇ ਆ, ਕਿਉਂਕਿ ਕਈ ਵਾਰੀ ਸਮਰੱਥਾ ਨਹੀਂ ਹੁੰਦੀ ਕਿ ਬੰਦੇ ਦੀ ਵੀ ਟੈਸਟ ਕਰਾਉਂਦੇ, ਉਹ ਜੇ ਬਲੱਡ ਦਊਗਾ ਤਾਂ ਖੂਨ ਦੇ ਜਿਹੜੇ ਕਿ ਟੈਸਟ ਵੀ ਫ੍ਰੀ 'ਚ ਹੋ ਜਾਣਗੇ। ਜੇ ਕੋਈ ਬਿਮਾਰੀ ਜਾਂ ਕੋਈ ਉਹ ਲੱਗੀ ਹੋਊਗੀ ਜਾਂ ਭੈਣ ਭਰਾ ਨੂੰ, ਤੇ ਮੈਂ ਸਮਝਦਾ ਵੀ ਉਹ ਜਾਗਰੂਕ ਹੋ ਸਕਦਾ ਵਾ। ਤੇ ਜਿੰਨੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵਾ, ਸਾਡੇ ਭੈਣ ਭਰਾ ਵਾ, ਮੈਂ ਸਮਝਦਾ ਵੀ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ।
ਸਰ, ਜਿਵੇਂ ਤੁਸੀਂ ਮੋਗਾ ਵਿੱਚ ਐਡਾ ਕੈਂਪ ਲਗਾਇਆ ਵਾ, ਕੀ ਮਕਸਦ ਹੈ ਤੁਹਾਡਾ ਇਸ ਕੈਂਪ ਦੇ ਪਿੱਛੇ ਦਾ?
ਇਸ ਕੈਂਪ ਦੇ ਪਿੱਛੇ ਦਾ ਮਕਸਦ ਹੈ ਕਿ ਅਸੀਂ ਜਿੰਨੇ ਵੱਧ ਤੋਂ ਵੱਧ ਡੋਨਰ ਨਾਲ ਜੋੜ ਸਕੀਏ, ਕਿਉਂਕਿ ਜਿਹੜੀ ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੋਸਾਇਟੀ ਹੈ, ਉਹ ਸਿਰਫ ਕੈਂਪ ਨਹੀਂ ਲਾਉਂਦੀ। ਸਾਡਾ ਡੇਲੀ ਦੇ 10 ਤੋਂ 15 ਐਮਰਜੈਂਸੀ ਡੋਨਰਸ ਅਸੀਂ ਪ੍ਰੋਵਾਈਡ ਕਰਦੇ ਹਾਂ ਜਦੋਂ ਵੀ ਕੋਈ ਐਮਰਜੈਂਸੀ ਪੈਂਦੀ ਹੈ। ਸੋ ਕੈਂਪ ਦਾ ਮਕਸਦ ਸਾਡਾ ਸਿਰਫ ਇਹ ਹੈ ਕਿ ਅਸੀਂ ਨਵੇਂ ਡੋਨਰਸ ਨੂੰ ਨਾਲ ਜੋੜ ਸਕੀਏ, ਤਾਂ ਜੋ ਹੋਰਾਂ ਨੂੰ, ਜਿਹੜੇ ਕਈਆਂ ਬੱਚਿਆਂ ਦੇ ਜਾਂ ਨੌਜਵਾਨਾਂ ਦੇ ਮਨ 'ਚ ਡਰ ਹੁੰਦਾ ਕਿ ਬਲੱਡ ਡੋਨੇਟ ਕਰਨ ਨਾਲ ਸ਼ਾਇਦ ਕੋਈ ਪ੍ਰੋਬਲਮ ਆਊਗੀ, ਸਿਰਫ ਉਹ ਤੋਂ ਜਾਗਰੂਕ ਕਰਨਾ ਹੀ ਸਾਡਾ ਮਕਸਦ ਹੈ ਜੀ।
ਤੇ ਕਿੰਨੇ ਕੁ ਜਣੇ ਹੁਣ ਤੁਹਾਡੇ ਨਾਲ ਜੁੜ ਚੁੱਕੇ ਨੇ?
ਹੁਣ ਤੱਕ ਜੀ ਅਸੀਂ ਜੇ ਕਹੀਏ ਤਾਂ ਇਹ ਸਾਡਾ 8ਵਾਂ ਵਿਸ਼ਾਲ ਵੱਡਾ ਕੈਂਪ ਆ। ਨਾਰਮਲੀ ਸਾਡੇ ਛੋਟੇ ਕੈਂਪ ਲੱਗਦੇ ਰਹਿੰਦੇ ਆ। ਹੁਣ ਤੱਕ ਅਸੀਂ ਲੱਖਾਂ ਹੀ ਡੋਨੇਸ਼ਨਸ ਲੈ ਚੁੱਕੇ ਆ ਔਰ ਅਸੀਂ ਅੱਗੇ ਉਹਨਾਂ ਦੀਆਂ ਫਰਦਰ ਪ੍ਰੋਵਾਈਡ ਵੀ ਕਰਾਉਂਦੇ ਹਾਂ। ਅਗਰ ਕਿਸੇ ਡੋਨਰ ਨੂੰ ਕਿਤੇ ਲੋੜ ਵੀ ਪੈਂਦੀ ਹੈ ਬਲੱਡ ਦੀ, ਤਾਂ ਅਸੀਂ ਪ੍ਰੋਵਾਈਡ ਵੀ ਕਰਵਾਉਂਦੇ ਆ ਜਦੋਂ ਵੀ ਸਾਨੂੰ ਲੋੜ ਪੈਂਦੀ ਹੈ।
ਤੇ ਤੁਹਾਡੇ ਨਾਲ ਇਸ ਕੈਂਪ ਦੇ ਵਿੱਚ ਕਿੰਨੇ ਕਿੰਨੇ ਯੋਗਦਾਨ ਪਾਇਆ ਹੈ?
ਸਾਡਾ ਯੋਗਦਾਨ ਤਕਰੀਬਨ ਮੋਗੇ ਦੀਆਂ ਸਾਰੀਆਂ ਸੰਸਥਾਵਾਂ ਹੀ ਦੇ ਰਹੀਆਂ ਹਨ, ਜਿਵੇਂ ਕਿ ਪਰਮੇਸ਼ਰ ਦਵਾਰ ਗੁਰਮਤਿ ਪ੍ਰਚਾਰ ਸੇਵਾ ਸੁਸਾਇਟੀ ਹੈ ਜੀ, ਸਮਾਜ ਸੇਵਾ ਸੁਸਾਇਟੀ ਹੈ, ਖਾਲਸਾ ਸੇਵਾ ਸੁਸਾਇਟੀ ਹੈ ਜੀ। ਉਹ ਸਾਰਿਆਂ ਦਾ ਹੀ ਸਾਨੂੰ ਯੋਗ, ਈਵਨ ਕਿ ਸਾਨੂੰ ਪੋਲੀਟੀਕਲ ਜਿਹੜੀਆਂ ਵੀ ਪਾਰਟੀਆਂ ਆ ਜਾਂ ਜੋ ਵੀ ਉਹਨਾਂ ਦੇ ਨੁਮਾਇੰਦੇ ਆ, ਸਾਰਿਆਂ ਦਾ ਹੀ ਸਹਿਯੋਗ ਮਿਲ ਰਿਹਾ।
ਜਿਹੜੇ ਹੜ੍ਹ ਪੀੜਤ ਲੋਕ ਨੇ, ਇਹਨਾਂ ਦਾ ਜਿਹੜਾ ਬਲੱਡ ਡੋਨੇਸ਼ਨ ਕੈਂਪ ਆ, ਇਹਦਾ ਉਹਨਾਂ ਤੱਕ ਕੀ ਯੋਗਦਾਨ ਪਹੁੰਚ ਰਿਹਾ ਹੈ?
ਦੇਖੋ ਜੀ, ਜਿਵੇਂ ਕਿ ਹੜ੍ਹ ਪੀੜਤ ਇਲਾਕੇ, ਉਹਨਾਂ ਦੇ ਵਿੱਚ ਨਾ ਪਾਣੀ ਦੇ ਕਰਕੇ ਕਾਫੀ ਇਨਫੈਕਸ਼ਨਸ ਫੈਲ ਰਹੀਆਂ ਲੋਕਾਂ ਦੀ ਬਾਡੀ ਦੇ ਵਿੱਚ, ਸਕਿਨ ਦੇ ਵਿੱਚ ਬਲੱਡ ਦੀ ਪ੍ਰੋਬਲਮਸ ਆ ਰਹੀ ਹੈ। ਤੇ ਇਹ ਜਿੰਨਾ ਵੀ ਜੋ ਵੀ ਉਹਨਾਂ ਦੀ ਡਿਮਾਂਡ ਆਊਗੀ, ਆਈਦਰ ਪ੍ਰਸ਼ਾਸਨ ਵੱਲੋਂ ਆਊਗੀ ਜਾਂ ਡਾਇਰੈਕਟ ਸਾਨੂੰ ਕੋਈ ਅਪਰੋਚ ਕਰੂਗਾ, ਤਾਂ ਉਹਨਾਂ ਨੂੰ ਡੋਨੇਸ਼ਨਸ ਪ੍ਰੋਵਾਈਡ ਕਰਵਾਈਆਂ ਜਾਣਗੀਆਂ।
ਸਰ, ਤੁਹਾਡਾ ਨਾਮ?
ਜਸਪ੍ਰੀਤ ਸਿੰਘ।
ਸਰ, ਜਿਵੇਂ ਤੁਸੀਂ ਮੋਗੇ 'ਚ ਆਪਣਾ ਬਲੱਡ ਡੋਨੇਟ ਕਰ ਰਹੇ ਹੋ ਤੇ ਤੁਸੀਂ ਕੀ ਸੋਚਦੇ ਹੋ ਕਿ ਇਹ ਮਤਲਬ ਕੀ ਕੰਮ ਆਵੇਗਾ ਲੋਕਾਂ ਦੇ ਤੁਹਾਡਾ ਬਲੱਡ ਆ, ਕਿ ਕਿੰਨੇ ਕੁ ਲੋਕਾਂ ਦਾ, ਮਤਲਬ ਕਾਫੀ ਲੋਕ ਨੇ ਜਿਹੜੇ ਕਾਫੀ ਬਿਮਾਰੀਆਂ ਨਾਲ ਜੂਝ ਰਹੇ ਆ ਜਾਂ ਜਿਨ੍ਹਾਂ 'ਚ ਬਲੱਡ ਦੀ ਕਮੀ ਆ, ਤੁਸੀਂ ਕੀ ਸੋਚਦੇ ਹੋ?
ਇਹ ਦਾਨ ਕਰਨਾ ਚਾਹੀਦਾ ਹਰ ਇੱਕ ਬੰਦੇ ਨੂੰ। ਇਹ ਆਪਣਾ ਬਲੱਡ ਦਾਨ ਕਰਦੇ ਸਭ ਤੋਂ ਵੱਡਾ ਦਾਨ ਆ, ਇਹ ਤੋਂ ਵੱਡਾ ਕੋਈ ਦਾਨ ਹੀ ਨਹੀਂ।
ਉਹ ਤਾਂ ਠੀਕ ਹੈ, ਪਰ ਕਈ ਲੋਕਾਂ ਦੇ ਵਿੱਚ ਇਹ ਚੀਜ਼ ਹੁੰਦੀ ਹੈ ਕਿ ਆਪਾਂ ਬਲੱਡ ਡੋਨੇਟ ਕਰਾਂਗੇ ਤਾਂ ਆਪਾਂ ਨੂੰ ਕੋਈ ਪ੍ਰੋਬਲਮਸ ਆ ਜਿਹੜੀਆਂ, ਉਹਨਾਂ ਦਾ ਸਾਹਮਣਾ ਕਰਨਾ ਪਵੇਗਾ। ਤੁਸੀਂ ਕੀ ਸੋਚਦੇ ਹੋ ਇਸ ਬਾਰੇ?
ਮੈਨੂੰ ਤਾਂ ਮੈਡਮ 10 ਸਾਲ ਹੋ ਗਏ ਕਰਦੇ ਨੂੰ, ਮੈਨੂੰ ਤਾਂ ਕੋਈ ਪ੍ਰੋਬਲਮ ਆਈ ਨਹੀਂ ਅਜੇ ਤੱਕ।
ਠੀਕ ਹੈ ਸਰ। ਤੇ ਸਰ, ਤੁਸੀਂ 10 ਸਾਲਾਂ ਤੋਂ ਜਿਵੇਂ ਬਲੱਡ ਡੋਨੇਟ ਕਰ ਰਹੇ ਹੋ, ਤੁਸੀਂ ਅੱਗੇ ਦੀ ਜਿਹੜੀ ਜਨਰੇਸ਼ਨ ਹੈ ਜਿਹੜੀ ਨਵੀਂ ਆ, ਉਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ?
ਪਰਮਪਾਲ ਤਖਤੂਪੁਰਾ ਜੀ।
ਤੇ ਸਰ, ਤੁਸੀਂ ਐਡਾ ਵੱਡਾ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ, ਇਹਦੇ ਵਿੱਚ ਤੁਹਾਡਾ ਕੀ ਯੋਗਦਾਨ ਹੈ ਤੇ ਜਿਹੜੇ ਮੋਗੇ ਦੇ ਲੋਕ ਨੇ ਇਹਨਾਂ ਨੇ ਆਪਦਾ ਕਿੰਨਾ ਕੁ ਯੋਗਦਾਨ ਪਾਇਆ ਇਹਦੇ ਵਿੱਚ?
ਦੇਖੋ, ਇਹ blood donation camp ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੋਸਾਇਟੀ ਹੈ, ਜਿਹੜੀ ਯੰਗਸਟਰ ਸਾਡੇ ਮੋਗੇ ਦੇ ਕਹਿ ਲਓ ਵੀ ਜਿਹੜੇ ਮਿਹਨਤੀ ਯੰਗਸਟਰ ਆ, ਸਮਾਜ ਸੇਵੀ ਆ ਜਾਂ ਕੋਈ ਰਾਜਨੀਤਿਕ ਆ, ਸਾਰੇ ਇਕੱਠੇ ਹੋ ਕੇ ਇੱਕ ਹੁਲਾਰਾ ਹੁੰਦਾ ਹਰ ਇੱਕ ਸਾਲ ਅਸੀਂ ਕਰਦੇ ਹਾਂ। ਔਰ ਹਰੇਕ ਸਾਲ ਤੁਸੀਂ ਦੇਖਦੇ ਹੋ ਵੀ ਜਿਹੜੀ ਡੋਨੇਸ਼ਨ ਦੀ ਗਿਣਤੀ ਹੈ ਉਹ ਆਲਮੋਸਟ ਡਬਲ ਹੋ ਜਾਂਦੀ ਹੈ। ਸੋ ਇਹ ਸਾਰੇ ਰਲ ਮਿਲ ਕੇ ਸਭ ਦਾ ਇਕੱਠਾ ਯੋਗਦਾਨ ਹੈ ਮੋਗੇ ਦਾ, ਹਲਕੇ ਮੋਗੇ ਦਾ। ਸਮਾਜ ਸੇਵਾ ਸੁਸਾਇਟੀਆਂ ਨੇ ਜਿੰਨੀਆਂ ਹੈਗੀਆਂ ਹੈਗੀਆਂ ਔਰ ਜਿੰਨੇ ਧਾਰਮਿਕ ਸੰਸਥਾ ਹੈਗੀਆਂ ਹੈਗੀਆਂ, ਸਭ ਇਕੱਠੇ ਹੋ ਕੇ ਕਰਦੇ ਨੇ, ਚਾਹੇ ਉਹ ਕਿਸਾਨ ਯੂਨੀਅਨ ਵਾਲੇ ਵੀਰ ਹੋਣ, ਸਾਰੇ ਰਲ ਮਿਲ ਕੇ ਅਸੀਂ ਇਹ ਉਪਰਾਲਾ ਕਰਦੇ।
ਤੇ ਸਰ, ਇਹਦਾ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਨੂੰ ਇਸ ਡੋਨੇਸ਼ਨ ਕੈਂਪ ਵੱਲੋਂ ਕੀ ਉਹਨਾਂ ਨੂੰ ਫਾਇਦਾ ਹੋਵੇਗਾ ਜਾਂ ਕਿਵੇਂ?
ਇਹ ਦੇਖੋ, ਹੜ੍ਹ ਪੀੜਤ ਵਾਸਤੇ ਸਾਡੀਆਂ ਅਲੱਗ-ਅਲੱਗ ਸੁਸਾਇਟੀਆਂ ਹੈਗੀਆਂ ਹੀ ਆ, ਜਿਵੇਂ ਸਮਾਜ ਸੇਵਾ ਹੈਗੀ ਆ, ਫਿਰ ਅਸੀਂ ਆਪਦੇ ਲੈਵਲ ਤੇ ਵੀ ਸਾਰੇ ਜਿੰਨੇ ਵੀ ਇੱਥੇ ਬਿਜ਼ਨਸਮੈਨ ਹੈਗੇ ਸਭ ਨਾਲ ਇਕੱਠੇ ਹੋ ਕੇ ਕੰਮ ਕਰ ਰਹੇ ਆ। ਰੋਜ਼ ਦੀ ਰੋਜ਼ ਸਮੱਗਰੀ ਜਾ ਰਹੀ ਹੈ।
ਤੇ ਸਰ, ਕਿੰਨਾ ਕੁ ਇਧਰੋਂ ਯੋਗਦਾਨ ਜਾ ਰਿਹਾ ਵਾ ਕਿ ਜਿਵੇਂ ਸਰ ਨੇ ਦੱਸਿਆ ਸੀਗਾ ਕਿ ਹੜ੍ਹ ਪੀੜਤ ਲੋਕ ਨੇ ਉਹਨਾਂ ਨੂੰ ਇਨਫੈਕਸ਼ਨਸ ਹੋ ਰਹੀਆਂ ਨੇ, ਤੇ ਤੁਹਾਡੇ ਸ਼ਹੀਦ ਭਗਤ ਸਿੰਘ ਸੁਸਾਇਟੀ ਵੱਲੋਂ, ਸੇਵਾ ਸੁਸਾਇਟੀ ਵੱਲੋਂ ਕਿੰਨਾ ਕੁ ਯੋਗਦਾਨ ਜਾ ਰਿਹਾ ਵਾ ਕਿ ਉਹਨਾਂ ਨੂੰ ਜਿਹੜੀ ਇਨਫੈਕਸ਼ਨਸ ਨੇ, ਹੋਰ ਬਿਮਾਰੀਆਂ ਹੋ ਰਹੀਆਂ, ਉਹਨਾਂ ਨੂੰ ਲੜਨ ਲਈ ਕਿੰਨਾ ਕੁ ਉਤੇਜਿਤ ਮਿਲ ਰਹੀ ਹੈ?
ਦੇਖੋ, ਫਿਲਹਾਲ ਤਾਂ ਹਜੇ ਦਵਾਈਆਂ ਜਾ ਰਹੀਆਂ ਹੈਗੀਆਂ ਵੀ ਜਿਹੜੀਆਂ ਸਕਿਨ ਰੈਸ਼ਿਸ ਵਗੈਰਾ ਵਾਸਤੇ ਹੁੰਦੀਆਂ ਹੈਗੀਆਂ, ਪਾਣੀ ਨਾਲ ਪੈਰ ਪੂਰ ਖਰਾਬ ਹੋ ਜਾਂਦੇ ਆ ਤੇ ਜਾਂ ਕੋਈ ਕਿਸੇ ਨੂੰ ਵੋਮਿਟਿੰਗਸ ਆ, ਉਲਟੀਆਂ ਟੱਟੀਆਂ ਲੱਗੀਆਂ, ਉਹਨਾਂ ਵਾਸਤੇ ਜਾ ਰਹੀਆਂ ਹੈਗੀਆਂ। ਬਾਕੀ ਜਦੋਂ ਜਦੋਂ ਪਾਣੀ ਘਟੂਗਾ ਉਸ ਤੋਂ ਬਾਅਦ ਬਿਮਾਰੀਆਂ ਨੇ ਵਧਣਾਗਾ। ਜਿਵੇਂ ਜਿਵੇਂ ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਉਸ ਪ੍ਰਕਾਰ ਦੀ ਦਵਾਈ ਭੇਜੀ ਜਾਊਗੀ।
ਤੇ ਸਰ, ਤੁਸੀਂ ਐਡਾ ਹੁਣ ਕੈਂਪ ਆ, ਕਾਫੀ ਯੰਗ ਜਨਰੇਸ਼ਨ ਆ ਜਿਹੜੀ, ਉਹਨਾਂ ਨੇ ਤੁਹਾਡਾ ਸਹਿਯੋਗ ਕੀਤਾ ਵਾ ਬਲੱਡ ਡੋਨੇਟ ਕਰਕੇ, ਤੇ ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਮੈਸੇਜ ਹੈ, ਸਭ ਦਾ ਧੰਨਵਾਦ ਹੈ। ਹਰ ਇੱਕ ਸਾਲ ਉਹ ਬਹੁਤ ਮਿਹਨਤ ਕਰਦੇ ਆ ਔਰ ਉਹਨਾਂ ਨੂੰ ਅਪੀਲ ਆ ਵੀ ਆਉਂਦੇ ਸਾਲ ਵੀ ਇਹ ਤੋਂ ਵੱਧ ਮਿਹਨਤ ਕਰਾਂਗੇ ਔਰ ਰਲ ਮਿਲ ਕੇ ਬਹੁਤ ਵੱਡਾ ਉਪਰਾਲਾ ਕਰਾਂਗੇ ਸਾਰੇ ਲੋਕ।
ਅਸੀਂ ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਵੱਲੋਂ ਹੀ ਹਰ ਸਾਲ ਕੈਂਪ ਲਗਾਉਂਦੇ ਹਾਂ। ਸਾਡਾ 8ਵਾਂ ਕੈਂਪ ਆ ਜੀ, ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਦੀ ਯਾਦ ਵਿੱਚ, ਜੋ ਕਿ ਗੁਰਦੁਆਰਾ ਬੀਬੀ ਕਾਹਨ ਕੌਰ ਮੇਨ ਬਾਜ਼ਾਰ ਮੋਗਾ ਵਿਖੇ ਲੱਗ ਰਿਹਾ ਜੀ।
ਦੇਖ ਰਹੇ ਹੈਗੇ ਯੂਥ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ, ਯੂਥ ਵੱਧ ਚੜ੍ਹ ਕੇ ਜਿਹੜਾ ਅੱਜ ਬਲੱਡ ਡੋਨੇਟ ਕਰ ਰਿਹਾ ਹੈਗਾ।
ਹਾਂਜੀ, ਹਰ ਵਾਰੀ ਸਾਨੂੰ ਯੂਥ ਦਾ ਪੂਰਾ ਹੁੰਗਾਰਾ ਮਿਲਦਾ ਜੀ। ਇਸ ਦੇ ਨਾਲ ਨਾਲ ਅਸੀਂ ਕੈਂਪ ਤਾਂ ਲਗਾਉਂਦੇ ਹੀ ਲਗਾਉਂਦੇ ਹਾਂ ਸ਼ਹਿਰ ਦੇ ਵਿੱਚ ਜਾਂ ਵੱਖ-ਵੱਖ ਪਿੰਡਾਂ 'ਚ, ਪਰ ਉਸ ਦੇ ਨਾਲ ਨਾਲ ਅਸੀਂ ਐਮਰਜੈਂਸੀ ਡੋਨੇਸ਼ਨਾਂ, ਜਿਵੇਂ ਕਿਸੇ ਨੂੰ ਕੋਈ ਪ੍ਰੈਗਨੈਂਟ ਲੇਡੀ ਆ, ਉਸ ਨੂੰ ਬਲੱਡ ਦੀ ਲੋੜ ਆ, ਕੋਈ ਕੈਂਸਰ ਪੇਸ਼ੈਂਟ ਆ, ਸਾਡੇ ਲਗਭਗ ਡੇਲੀ ਦੇ ਕੋਈ ਸਿਵਲ ਹਸਪੀਟਲ 'ਚ 10 ਤੋਂ 15 ਡੋਨਰ ਐਮਰਜੈਂਸੀ ਕੇਸਾਂ ਵਿੱਚ ਅਸੀਂ ਭੇਜਦੇ ਹਾਂ ਜੀ।
ਸਰ, ਸੇਵਾ ਸੁਸਾਇਟੀ ਵੱਲੋਂ ਜਿਸ ਤਰੀਕੇ ਨਾਲ ਉਹ ਪੰਜਾਬ ਦੇ ਜੋ ਹਾਲਾਤ ਹੈਗੇ ਨੇ, ਲਗਾਤਾਰ ਹਰ ਰੋਜ਼ ਜਿਹੜਾ ਹੈਗਾ ਜਾਇਆ ਜਾ ਰਿਹਾ ਦਰਿਆ ਦੇ ਉੱਤੇ, ਸੇਵਾ ਦਿੱਤੀ ਜਾ ਰਹੀ ਹੈ।
ਹਾਂਜੀ, ਸਾਡੀ ਸੁਸਾਇਟੀ ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਨੂੰ ਗਲੋਬਲ ਸਿੱਖ ਸੰਸਥਾ ਤੋਂ ਤੁਸੀਂ ਦੇਖਿਆ ਪਿਛਲੇ ਕਾਫੀ ਦਿਨਾਂ ਤੋਂ ਪੰਜਾਬ 'ਚ ਵੱਖ-ਵੱਖ ਜਗ੍ਹਾ ਤੇ ਜੋ ਰੈਸਕਿਊ ਆਪਰੇਸ਼ਨ ਕਰ ਰਹੀ ਆ, ਉਹਨਾਂ ਵੱਲੋਂ ਸਾਡਾ ਸਹਾਇਤਾ ਨਾਲ ਅਸੀਂ ਮੋਗਾ ਗੁਰਦੁਆਰਾ ਬੀਬੀ ਕਾਹਨ ਕੌਰ ਵਿਖੇ ਇੱਕ ਕਲੈਕਸ਼ਨ ਸੈਂਟਰ ਬਣਾਇਆ, ਜਿੱਥੇ ਅਸੀਂ ਹਰ ਪੀੜਤਾਂ ਲਈ ਹਰ ਰਾਹਤ ਸਮੱਗਰੀ ਇਕੱਠੀ ਕਰਦੇ ਹਾਂ ਰੋਜ਼ ਸ਼ਾਮ ਨੂੰ 5 ਵਜੇ ਤੋਂ ਲੱਗ ਕੇ 8 ਵਜੇ ਤੱਕ।
ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੋ ਵਾਰੀ ਜਿਹੜਾ ਬਲੱਡ ਕੈਂਪ ਲਾਇਆ ਜਾਂਦਾ, ਬਹੁਤ ਚੰਗਾ ਉਪਰਾਲਾ, ਸਾਰੇ ਨੌਜਵਾਨ ਇਕੱਤਰ ਹੋਏ ਆ। ਇਹ ਖਾਲਸਾ ਏਡ ਜਿਹੜੀ ਵਰਲਡ ਖਾਲਸਾ ਏਡ ਆ, ਉਹਦੇ ਨਾਲ ਵੀ ਜੁੜੀ ਹੋਈ ਟੀਮ ਆ, ਹੜ੍ਹਾਂ ਦੇ ਵਿੱਚ ਵੀ ਬਹੁਤ ਕੰਮ ਕਰ ਰਹੇ ਆ। ਪਰ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਆ ਤੇ ਲੋਕਾਂ ਨੂੰ ਪ੍ਰੇਰਿਤ ਕਰਦੇ ਆ, ਲੋਕਾਂ ਨੂੰ ਬਲੱਡ ਦੇਣ ਲਈ ਜਿਹੜਾ ਪ੍ਰੇਰਿਤ ਕਰਦੇ ਆ। ਇੱਕ ਮੌਤ ਜਿਹੜੀ ਆ ਉਹਦੇ ਮੂੰਹ ਦੇ ਵਿੱਚੋਂ ਮਨੁੱਖ ਨੂੰ ਕੱਢ ਕੇ ਲਿਆਉਂਦੇ ਆ। ਮਨੁੱਖ ਮੌਤ ਦੇ ਮੂੰਹ ਦੇ ਵਿੱਚੋਂ ਮਨੁੱਖ ਨੂੰ ਕੱਢਣ ਵਾਸਤੇ ਸਹਾਈ ਹੁੰਦਾ ਬਲੱਡ। ਹਰੇਕ ਬੰਦੇ ਨੂੰ ਥਾਂ ਨਹੀਂ ਮਿਲਦਾ, ਅਸੀਂ ਕਿੱਥੇ ਜਾ ਕੇ ਕਿਸੇ ਦੀ ਮਨੁੱਖਤਾ ਦੀ ਸੇਵਾ ਕਰ ਸਕੀਏ। ਇੱਕ ਇਹ ਐਸਾ ਪਲੇਟਫਾਰਮ ਪ੍ਰੋਵਾਈਡ ਕਰਾਉਂਦੇ ਆ ਜਿੱਥੇ ਨੌਜਵਾਨਾਂ ਨੂੰ ਵੀ ਉਤਸ਼ਾਹ ਮਿਲਦਾ ਕਿ ਅਸੀਂ ਕਿਸੇ ਦੇ ਕੰਮ ਆਉਣ ਵਾਸਤੇ, ਮਨੁੱਖਤਾ ਦੀ ਸੇਵਾ ਵਾਸਤੇ ਕੋਈ ਯੋਗਦਾਨ ਕਰ ਸਕੀਏ। ਪੈਸਾ ਦਾਨ ਕਰਨਾ, ਅਨਾਜ ਦਾਨ ਕਰਨਾ, ਖਾਣ ਪੀਣ ਵਾਲੀਆਂ ਵਸਤਾਂ ਦਾਨ ਕਰਨੀਆਂ, ਕੱਪੜਾ ਦਾਨ ਕਰਨਾ ਬਹੁਤ ਆਸਾਨ ਆ। ਜਿਹੜਾ ਆਪਦੇ ਸਰੀਰ ਦਾ ਬਲੱਡ ਕੱਢ ਕੇ ਡੋਨੇਟ ਕਰਨਾ ਤੇ ਜਿਨ੍ਹਾਂ ਨੇ ਪ੍ਰੇਰਿਤ ਕਰਨਾ ਉਹਨਾਂ ਨੂੰ ਡੋਨੇਟ ਕਰਨ ਵਾਸਤੇ, ਇਹ ਬਹੁਤ ਵੱਡਾ ਉਪਰਾਲਾ, ਮਨੁੱਖਤਾ ਦੀ ਭਲਾਈ ਵਾਸਤੇ ਇੱਕ ਬਹੁਤ ਚੰਗਾ ਕਦਮ ਆ। ਤੁਸੀਂ ਮਹਿਸੂਸ ਕਰੋ, ਇੱਕ ਬੰਦਾ ਬਲੱਡ ਵੱਲੋਂ ਮਰ ਰਿਹਾ ਹੋਵੇ ਤੇ ਜਦੋਂ ਉਹ ਬਲੱਡ ਉਹਨੂੰ ਮਿਲ ਜਾਵੇ ਡੋਨੇਟ ਕੀਤਾ ਹੋਇਆ, ਤੇ ਉਹ ਪਰਿਵਾਰ ਦੇ ਹਾਲਾਤ, ਉਹਦੇ ਨਾਲ ਜੁੜੇ ਹੋਏ ਰਿਸ਼ਤੇਦਾਰ, ਭੈਣ ਭਰਾ ਤੇ ਸਮਾਜ ਦੇ ਵਿੱਚ ਉਹ ਮਨੁੱਖ ਦਾ ਜਿਹੜਾ ਥਾਂ ਵਾ, ਚਾਹੇ ਉਹ ਕੋਈ ਜੌਬ ਕਰਦਾ, ਚਾਹੇ ਬਿਜ਼ਨਸ ਕਰਦਾ, ਉਹ ਕਿੰਨਾ ਵੱਡਾ ਇਹ ਉਪਰਾਲਾ ਹੈ ਵੀ ਇੱਕ ਮਨੁੱਖ ਦੀ ਜਾਨ ਬਚਾਉਣ ਦੇ ਨਾਲ ਕਿੰਨੇ ਲੋਕ ਤੇ ਸਮਾਜ ਜਿਹੜਾ ਉਹ ਜੁੜਿਆ ਹੋਇਆ।
ਮਨੁੱਖ ਦੀ ਜਾਨ ਨੂੰ ਬਚਾਉਣ ਦੇ ਵਿੱਚ ਕੜੀ ਚੱਲ ਰਹੀ ਹੈ, ਜਿਵੇਂ ਪ੍ਰਕੋਪੀ ਆਈ ਹੋਈ ਹੈ ਪੰਜਾਬ ਦੇ ਵਿੱਚ, ਉਸ ਅਕਾਲ ਪੁਰਖ ਅੱਗੇ ਕੀ ਅਰਦਾਸ ਕੀਤਾ ਜਾਵੇ?
ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਜੀ ਕਿ ਬਹੁਤ ਹੋ ਗਿਆ ਬਾਬਾ ਜੀ, ਤੇ ਵਾਹਿਗੁਰੂ ਦੇ ਅੱਗੇ ਤਾਂ ਅਰਦਾਸ ਕਰਦੇ ਹੀ ਆ, ਵਾਹਿਗੁਰੂ ਨੇ ਤਾਂ ਆਪ ਹੀ ਧਿਆਨ ਰੱਖਣਾ ਹੁੰਦਾ ਮਨੁੱਖਤਾ ਦਾ। ਉਹ ਤਾਂ ਜਦੋਂ ਕਦੇ ਅੱਤ ਹੋ ਜਾਂਦੀ ਆ ਉਦੋਂ ਪ੍ਰਮਾਤਮਾ ਇਹੋ ਜਿਹਾ ਕਹਿਰ ਕਰਦਾ। ਪ੍ਰਬੰਧ ਤਾਂ ਸਰਕਾਰਾਂ ਨੇ ਕਰਨੇ ਹੁੰਦੇ ਆ। ਇਹ ਹੁਣ ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਜਿਹੜੀ ਕਹਿੰਦੀ ਹੈ ਪਾਣੀਆਂ ਨੂੰ ਦੂਜੀਆਂ ਸਟੇਟਾਂ ਨੂੰ ਵੀ ਵੰਡ ਕੇ ਦੇਣਾ, ਤੇ ਉਹਨਾਂ ਸਟੇਟਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਜਿਹੜੀਆਂ ਪੰਜਾਬ ਦੇ ਪਾਣੀਆਂ 'ਚ ਹਿੱਸਾ ਮੰਗਦੀਆਂ। ਅੱਜ ਕਿਸੇ ਨੇ ਵੀ ਆ ਕੇ, ਅੱਜ ਆਏ ਸੀਗੇ ਸੈਂਟਰ ਦੇ ਗੌਰਮੈਂਟ ਦੇ ਮੰਤਰੀ ਸਾਹਿਬ, ਉਹ ਵੀ ਨੁਕਸ ਇੱਥੇ ਮਾਈਨਿੰਗ ਨੂੰ ਕੱਢ ਰਹੇ ਆ। ਇਹ ਨਹੀਂ ਕਹਿ ਰਹੇ ਕਿ ਉਹ ਫਲੱਡ ਕੈਂਪ ਖੋਲ੍ਹਣ ਦੇ ਨਾਲ ਜਿਹੜੀ ਇੰਨੀ ਤਬਾਹੀ ਆਈ ਆ, ਉਹਦੀ ਜ਼ਿੰਮੇਵਾਰੀ ਜਿਹੜੀ ਬਣਦੀ ਆ ਉਹ ਸੈਂਟਰ ਗੌਰਮੈਂਟ ਦੀ ਵੀ ਬਣਦੀ ਆ, ਜਿਹੜੀ ਤਬਾਹੀ ਹੋਈ ਉਹਨਾਂ ਲੋਕਾਂ ਨੂੰ ਰਿਲੀਫ ਦੇਣ ਵਾਸਤੇ। ਤੇ ਸਟੇਟ ਗੌਰਮੈਂਟ ਜਿਹੜੇ ਨੁਮਾਇੰਦੇ ਇਹਨਾਂ ਦੇ ਕਹਿੰਦੇ ਸੀ ਅਸੀਂ ਮੁਰਗੀ ਮਰੀ ਤੋਂ ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ, ਉਹ ਕਿੱਥੇ ਆ? ਫਸਲਾਂ ਮਰ ਗਈਆਂ, ਮੱਝਾਂ ਗਾਵਾਂ ਮਰ ਗਈਆਂ, ਲੋਕਾਂ ਦੇ ਘਰ ਢਹਿ ਗਏ, ਬੰਦੇ ਮਰ ਗਏ, ਉਹ ਮੁਆਵਜ਼ੇ ਕਿੱਥੇ ਆ? ਬਿਮਾਰ ਹੋਏ ਪਏ ਆ। ਮੁੱਖ ਮੰਤਰੀ ਸਾਹਿਬ ਤੇ ਮੰਤਰੀ ਆਉਣ ਦੀ ਥਾਂ ਤੇ ਦਿੱਲੀ ਦੀਆਂ ਟੀਮਾਂ ਆ ਰਹੀਆਂ, ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ ਉਹ ਆ ਰਹੇ ਆ, ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਜਿਨ੍ਹਾਂ ਨੂੰ ਸੱਤਾ ਸੌਂਪੀ ਆ ਪੰਜਾਬ ਦੀ, ਉਹ ਆਰਾਮ ਕਰ ਰਹੇ ਆ ਘਰਾਂ ਦੇ ਵਿੱਚ। ਇਹ ਕੀ ਕੀਤਾ ਜਾ ਰਿਹਾ ਜਾਂ ਵਿਰੋਧ ਕਰ ਰਹੇ ਆ ਆਪਦੀ ਸਰਕਾਰ ਦਾ ਤੁਹਾਡੇ ਸਾਹਮਣੇ।
ਖੂਨਦਾਨ ਕਰਨ ਆਏ ਲੋਕ ਤੇ ਜਿਹੜੇ ਜਿਨ੍ਹਾਂ ਵੱਲੋਂ ਇਹ ਚੀਜ਼ ਆਰਗੇਨਾਈਜ਼ ਕੀਤੀ ਗਈ ਆ, ਉਹ ਬੜੇ ਹੀ ਉਤਸ਼ਾਹਿਤ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਮਨ ਵਿੱਚ ਇਹੀ ਹੈ ਕਿ ਉਹ ਲੋਕਾਂ ਦੀ ਜਿੰਨੀ ਤੋਂ ਜਿੰਨੀ ਹੋ ਸਕੇ ਉਨੀ ਸਹਾਇਤਾ ਕਰਨ, ਕਿਉਂਕਿ ਹੜ੍ਹ ਪੀੜਤ ਲੋਕ ਨੇ, ਉਹਨਾਂ ਨੂੰ ਕਾਫੀ ਜਿਹੜੀਆਂ ਨੇ ਐਲਰਜੀਆਂ ਤੇ ਹੋਰ ਵੀ ਕਈ ਬਿਮਾਰੀਆਂ ਹੋ ਰਹੀਆਂ ਨੇ ਤੇ ਕਈ ਲੋਕਾਂ ਵੱਲੋਂ ਖੂਨ ਵੀ ਘੱਟ ਹੈ ਜੋ ਕਿ ਜੂਝ ਰਹੇ ਨੇ ਇਸ ਸਮੇਂ। ਤਾਂ ਲੋਕਾਂ ਨੂੰ ਇਹੀ ਹੋ ਰਿਹਾ ਹੈ ਕਿ ਉਹਨਾਂ ਦੀ ਜਿੰਨੀ ਹੋ ਸਕੇ ਉਨੀ ਸਹਾਇਤਾ ਕੀਤੀ ਜਾਵੇ, ਜਿਸ ਕਾਰਨ ਇਹ ਕੈਂਪ ਲਗਾਇਆ ਗਿਆ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਸ਼ਹੀਦ ਭਗਤ ਸਿੰਘ ਸੇਵਾ ਸੁਸਾਇਟੀ ਵੱਲੋਂ ਇਹ 8ਵਾਂ ਕੈਂਪ ਹੈ ਜਿਹੜਾ ਕਿ ਮੋਗਾ ਵਿੱਚ ਸਥਿਤ ਮੇਨ ਬਾਜ਼ਾਰ ਵਿੱਚ ਸਥਿਤ ਬੀਬੀ ਕਾਹਨ ਕੌਰ ਦੇ ਗੁਰਦੁਆਰੇ ਲਗਾਇਆ ਜਾ ਰਿਹਾ ਹੈ। ਤੇ ਇਦਾਂ ਦੀ ਹੋਰ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਜੁੜੇ ਰਹੋ Punjabi Link Media ਨਾਲ। ਮੈਂ ਰੋਸ਼ਨੀ, ਕੈਮਰਾਮੈਨ ਤਰਸੇਮ ਸਿੰਘ ਨਾਲ।